ਜੈਕਾਰਾ ਬੁਲਾਉਣ ਲੱਗੇ ਹਾਂ, ਜੈਕਾਰੇ ਦਾ ਜਵਾਬ ਜੈਕਾਰੇ ਨਾਲ ਦਿਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰਤਨ ਦੀ ਨੌਜਵਾਨ ਟੀਮ ਵੱਲੋਂ ਬਈ ਦੁਬਾਰਾ ਚਾਲੇ ਪਾਏ ਜਾ ਰਹੇ ਨੇ, ਹੜ੍ਹ ਪੀੜਤਾਂ ਦੇ ਲਈ ਰਾਸ਼ਨ ਲੈ ਕੇ ਜਾ ਰਹੇ ਨੇ। ਸਾਡੇ ਨਾਲ ਸਰਪੰਚ ਸਾਹਿਬ ਨੇ, ਬਾਕੀ ਪਿੰਡ ਦੇ ਮੈਂਬਰ ਸਾਹਿਬਾਨ ਨੇ, ਇਹਨਾਂ ਨੂੰ ਪੁੱਛਾਂਗੇ ਵੀ ਹੁਣ ਕਿੱਥੇ ਦੀ ਤਿਆਰੀ ਆ, ਕਿੱਥੋਂ ਲੈ ਕੇ ਮਤਲਬ ਕਿੱਥੇ ਜਾਣਾ ਵੀਰ ਆਪਾਂ ਹੁਣ। ਸਰਪੰਚ ਸਾਹਿਬ ਵੀ, ਆਪਾਂ ਹੁਣ ਮਤਲਬ ਜਿਹੜਾ ਰਾਸ਼ਨ ਲੈ ਕੇ ਜਾਣਾ, ਕਿੱਥੇ, ਕਿਹੜੇ ਪਿੰਡ ਜਾਣਾ ਜੀ ਜ਼ਿਆਦਾ?
ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਕਿ ਜਿਹੜਾ ਅੱਜ ਸਾਰੇ NRI ਵੀਰਾਂ ਦੇ ਸਹਿਯੋਗ ਨਾਲ ਸਮੂਹ ਸਾਧ ਸੰਗਤ ਪਿੰਡ ਰਤਨ ਤੇ ਹੋਰ ਵੀ ਜਿੰਨੇ ਸਾਡੇ ਗਵਾਂਢੀ ਪਿੰਡ ਨੇ, ਉਹਨਾਂ ਨੇ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਦਿੱਤਾ। ਪਿੰਡ ਦੀ ਸਮੂਹ ਗ੍ਰਾਮ ਪੰਚਾਇਤ ਤੇ ਜਿੰਨੀ ਵੀ ਪਿੰਡ ਦੀ ਨੌਜਵਾਨ ਟੀਮ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਦੂਜੇ ਜੱਥੇ ਦੀ ਦੂਜੀ ਰਵਾਨਗੀ ਕਰਨ ਲੱਗੇ ਹਾਂ ਜੀ, ਜਿਸ ਦੇ ਵਿੱਚ ਸਾਡੇ ਕੋਲ ਤੂੜੀ, ਅਚਾਰ, ਡੀਜ਼ਲ, ਕਿੱਟਾਂ ਨੇ। ਸੋ ਅਸੀਂ ਇਹ ਜਿਹੜਾ ਸਾਰੇ ਵੀਰਾਂ ਨੇ ਸਹਿਯੋਗ ਦਿੱਤਾ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਤੇ ਅੱਜ ਅਸੀਂ ਜਿਹੜੀ ਸਾਡੇ ਜੱਥੇ ਦੀ ਰਵਾਨਗੀ ਆ, ਉਹ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਜਨਾਲਾ ਤਹਿਸੀਲ ਦੇ ਵਿੱਚ ਚਮਿਆਰੀ ਪਿੰਡ ਪੈਂਦਾ, ਜਿੱਥੇ ਕੈਂਪ ਲੱਗਿਆ ਹੋਇਆ, ਅਸੀਂ ਉੱਥੇ ਰਸਦ ਲੈ ਕੇ ਜਾਣੀ ਆ ਜੀ। ਤੇ ਵਾਰਸ ਪੰਜਾਬ ਦੇ ਜਿਹੜੇ ਉਹਨਾਂ ਦਾ ਕੈਂਪ ਆ ਜੀ, ਉੱਥੇ ਅਸੀਂ ਇਹ ਰਸਦ ਪਹੁੰਚਾਉਣੀ ਆ ਤੇ ਉਹਨਾਂ ਨੇ ਅੱਗਿਓਂ ਸਾਨੂੰ ਦੱਸਣਗੇ ਕਿ ਜਿਹੜੇ ਵੀ ਲੋੜਵੰਦ ਪਰਿਵਾਰ ਨੇ, ਉਹਨਾਂ ਤੱਕ ਇਹ ਰਸਦ ਪਹੁੰਚਾਈ ਜਾਵੇ। ਜ਼ਿਆਦਾਤਰ ਪਿਛਲੀ ਵਾਰ ਵੀ ਅਸੀਂ ਦੇਖਿਆ ਕਿ ਜਿਹੜੇ ਪੀੜਤ ਪਰਿਵਾਰ ਨੇ, ਜਿਹੜੀ ਸਮੱਗਰੀ ਸੀ ਉਹਨਾਂ ਤੱਕ ਨਹੀਂ ਪਹੁੰਚਦੀ ਸੀ। ਤੇ ਫੇਰ ਅਸੀਂ ਹੁਣ ਸਾਡੀ ਇਹ ਪੂਰੀ ਕੋਸ਼ਿਸ਼ ਆ ਕਿ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਤੱਕ, ਲੋੜਵੰਦ ਪਰਿਵਾਰਾਂ ਤੱਕ ਇਹ ਰਸਦ ਪਹੁੰਚਾਈ ਜਾਵੇ। ਮੈਂ ਸਮੂਹ ਸਾਧ ਸੰਗਤ ਦਾ, ਖਾਸ ਕਰਕੇ NRI ਸਾਡੇ ਜਿਹੜੇ ਵੀਰ ਨੇ, ਉਹਨਾਂ ਨੇ ਜੋ ਸਹਿਯੋਗ ਦਿੱਤਾ, ਪਿੰਡ ਦੀ ਸੰਗਤ ਨੇ ਜੋ ਸਹਿਯੋਗ ਦਿੱਤਾ, ਨੌਜਵਾਨ ਵੀਰਾਂ ਦਾ, ਸਾਰੇ ਸਮੂਹ ਗ੍ਰਾਮ ਪੰਚਾਇਤ ਦਾ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਨੀ ਵੀਰੇ, ਜਿਹੜਾ ਆਪਾਂ ਸਮਾਨ ਲੈ ਕੇ ਜਾ ਰਹੇ ਹਾਂ, ਆਪਾਂ ਕਿਸੇ NGO ਦੇ ਥਰੂ ਲੈ ਕੇ ਜਾਣਾ ਕਿ ਆਪਾਂ ਮਤਲਬ?
ਅਸੀਂ ਜੀ ਆਪ ਪਹਿਲਾਂ ਸੇਵਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਬਹੁਤ ਤੰਗ ਕਰਿਆ। ਹੁਣ ਅਸੀਂ ਸਿੱਧਾ ਪੰਜਾਬ ਵਾਰਸ ਅੰਮ੍ਰਿਤਪਾਲ ਭਾਈ ਦੇ ਉੱਥੇ ਕੈਂਪ 'ਚ ਰੱਖੇ ਹੁੰਦੇ ਆ, ਉੱਥੋਂ ਆਪੇ ਦੀ ਸ਼ਿਪ ਵਗੈਰਾ ਜਾਂ ਜਿਨ੍ਹਾਂ ਦਾ ਵੀ ਉਹ ਦੇ ਜਾਂਦੇ ਆ।
ਠੀਕ ਹੈ ਜੀ। ਹੁਣ ਆਪਾਂ ਤੂੜੀ ਵੀ ਲੈ ਕੇ ਜਾ ਰਹੇ ਹਾਂ ਪਸ਼ੂਆਂ ਵਾਸਤੇ?
ਤੂੜੀ, ਕਿੱਟਾਂ, ਡੀਜ਼ਲ ਤੇ ਅਚਾਰ।
ਠੀਕ ਹੈ ਜੀ।
ਹਾਂਜੀ।
ਜਿੱਦਾਂ ਮਤਲਬ ਉਹਨਾਂ ਵੱਲੋਂ ਦੱਸਿਆ ਗਿਆ ਜਾਂ ਠੀਕ ਹੈ, ਇਹ ਆਪਾਂ ਜਿਹੜਾ
ਉਹਨਾਂ ਵੱਲੋਂ ਦੱਸਿਆ ਗਿਆ ਜੀ। ਉਹ ਕਹਿੰਦੇ ਵੀ ਰਾਸ਼ਨ ਨਾ ਲੈ ਕੇ ਆਓ, ਰਾਸ਼ਨ ਅਸੀਂ ਅਗਲੀ ਵਾਰ ਲੈ ਕੇ ਜਾਵਾਂਗੇ, ਨਾਲ ਉਹ 'ਚ ਡੀਜ਼ਲ। ਹੁਣ ਸਰਪੰਚ ਸਾਹਿਬ ਨੇ ਕਿਹਾ ਸੀ ਵੀ ਰਾਸ਼ਨ ਤੇ ਡੀਜ਼ਲ ਦਾ ਅਗਲਾ ਗੇੜਾ ਲੱਗੂਗਾ।
ਯਾਨੀ ਇਸ ਤੋਂ ਅੱਗੇ ਵੀ ਤੁਸੀਂ ਜਾਣ ਬਾਰੇ ਸੋਚਿਆ?
ਹਾਂ, ਨਹੀਂ ਨਹੀਂ, ਲਗਾਤਾਰ ਹੀ ਜਾਵਾਂਗੇ।
ਜਦੋਂ ਪਾਣੀ ਵਗੈਰਾ ਦਾ ਲੈਵਲ ਕਹਿੰਦੇ ਜ਼ਮੀਨਾਂ ਵਗੈਰਾ।
ਜਦੋਂ ਰੁਕ ਵੀ ਗਿਆ, ਉਦੋਂ ਵੀ ਬਾਹਰ ਵੀ ਜਾਵਾਂਗੇ।
ਪੱਧਰੀਆਂ ਕਰਨ ਵਾਸਤੇ।
ਟਰੈਕਟਰ ਲੈ ਕੇ ਬਾਹੁਣ ਵੀ ਜ਼ਮੀਨ ਜਾਵਾਂਗੇ।
ਚੱਲੀ ਜਾਣਾ ਹਜੇ।
ਠੀਕ ਹੈ ਜੀ। ਇਹ ਹੁਣ ਤੁਸੀਂ ਦੁਬਾਰਾ ਕੀਤੀ ਗਰਾਹੀ ਜਾਂ ਪਹਿਲਾਂ ਵਾਲੀ ਦੇ ਵਿੱਚੋਂ ਕੁਛ?
ਹਾਂਜੀ। ਨਾ ਨਾ, ਆਪਣੇ ਆਪ ਹੋ ਰਹੀ ਹੈ ਜੀ। ਸਾਨੂੰ ਲੋਕ NRI ਬਹੁਤ ਸਪੋਰਟ ਕਰਦੇ ਨੇ, ਪਿੰਡ ਵਾਲੇ ਵੀ ਕਰਦੇ ਨੇ, ਸਾਰੇ ਕਰਦੇ ਨੇ।
ਠੀਕ ਹੈ। ਜੇ ਤੁਹਾਨੂੰ ਮਤਲਬ ਕਿਸੇ ਨੇ ਹੋਰ ਅਪਰੋਚ ਕਰਨੀ ਹੋਵੇ ਦਾਨ ਚ ਹਿੱਸਾ ਪਾਉਣ ਦੇ ਲਈ, ਉਹਨੂੰ ਕੀ ਕਰ?
ਉਹ ਸਰਪੰਚ ਸਾਹਿਬ ਦਾ ਨੰਬਰ ਮੈਂਸ਼ਨ ਕਰ ਦਿਓ ਜੀ, ਇਹਨਾਂ ਦਾ ਨੰਬਰ ਆ, ਇਹਨਾਂ ਦੇ ਗੂਗਲ ਪੇ ਚੱਲਦਾ ਸਾਰਾ ਕੁਝ।
ਠੀਕ ਹੈ ਜੀ।
ਜੋ ਕਰਨਾ ਹੋਇਆ ਉਹ ਬਕਾਇਦਾ ਆਪਾਂ ਰਿਸਿਪਟ ਲਾ ਲਿਆ ਜੀ। ਕਿਸੇ ਨੇ 100 ਦਿੱਤਾ, 50,000 ਦਿੱਤਾ, ਉਹ ਆਪਣੇ ਕੋਲ 10 ਸਾਲ ਬਾਅਦ ਵੀ ਹਿਸਾਬ ਲੈ ਸਕਦਾ ਕੋਈ।
ਯਾਨੀ ਤੁਸੀਂ ਪਹਿਲਾਂ ਸੋਚਿਆ ਸੀ ਵੀ ਇੱਥੇ ਤੱਕ ਆਪਣਾ ਲੈਵਲ ਪਹੁੰਚ ਜਾਊਗਾ?
ਨਹੀਂ ਨਹੀਂ ਜੀ, ਬਿਲਕੁਲ ਸੋਚ ਤੋਂ ਪਰੇ।
ਸ਼ੁਰੂ ਆਪਾਂ ਕੀਤਾ ਪਿੰਡ ਲੈਵਲ ਤੋਂ ਸ਼ੁਰੂ ਕੀਤਾ ਸੀ।
ਪਿੰਡ ਲੈਵਲ ਤੋਂ ਸ਼ੁਰੂ ਕੀਤਾ ਜੀ, ਇੰਨਾ ਤਾਂ ਸੋਚਿਆ ਨਹੀਂ ਸੀ। ਹੁਣ ਆਪਾਂ 5 ਵਾਰ ਜਾਣ ਦਾ ਸੋਚਿਆ ਲੱਗਾ, 5-6 ਵਾਰ ਲਗਾਤਾਰ ਜਾਵਾਂਗੇ।
ਇਹ ਤੋਂ ਬਾਅਦ ਦੇਖਾਂਗੇ, ਟਰੈਕਟਰ ਲੈ ਜਾਵਾਂਗੇ, ਉਹਨੂੰ ਜ਼ਮੀਨਾਂ ਪੱਧਰ ਕਰਾਵਾਂਗੇ, ਨਾਲ
ਠੀਕ ਹੈ ਜੀ।
ਪੱਧਰ ਕਰਨੇ, ਡੀਜ਼ਲ ਲੈ ਕੇ ਜਾਵਾਂਗੇ।
ਡੀਜ਼ਲ ਲੈ ਕੇ ਜਾਵਾਂਗੇ ਨਾਲ।
ਜਿਹੜਾ ਨੰਬਰ ਮੈਂਸ਼ਨ ਕਰਨਾ ਹੁੰਦਾ ਤੁਸੀਂ ਨਾ, ਉਹਨਾਂ ਦਾ ਨੰਬਰ ਲੈ ਕੇ ਉਹ ਸਕਰੀਨ ਦੇ ਥੱਲੇ
ਹਾਂਜੀ, ਸਰਪੰਚ ਸਾਹਿਬ ਦਾ।
ਹਾਂ, ਸਰਪੰਚ ਸਾਹਿਬ ਦਾ ਨੰਬਰ ਦੇ ਦਿਓ।
ਚਲਾ ਦਿਓ।
ਠੀਕ ਹੈ ਜੀ। ਸਾਡਾ ਸਰਪੰਚ ਸਾਹਿਬ ਨੇ, ਇਹਨਾਂ ਦਾ ਅਸੀਂ ਨੰਬਰ ਮੈਂਸ਼ਨ ਕਰ ਦਾਂਗੇ ਤੇ ਬਾਕੀ ਜੇ ਕਿਸੇ ਨੇ ਕੋਈ ਸੇਵਾ ਭੇਜਣੀ ਹੋਵੇ ਤਾਂ ਇਹਨਾਂ ਦੇ ਅਕਾਊਂਟ 'ਚ ਵਗੈਰਾ 'ਚ ਪਾ ਪਾ ਸਕਦਾ ਵਾ। ਤੇ ਹੋਰ ਕੋਈ ਗੱਲਬਾਤ ਕਹਿਣੀ ਹੋਵੇ ਤੁਸੀਂ?
ਬਸ ਜੀ, ਬਹੁਤ।
ਹੁਣ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਜਥੇ ਦੀ ਰਵਾਨਗੀ ਕਰਨ ਲੱਗੇ ਆ ਜੀ। ਜੈਕਾਰਾ ਬੁਲਾਉਣ ਲੱਗੇ ਆ, ਜੈਕਾਰੇ ਦਾ ਜਵਾਬ ਜੈਕਾਰੇ ਨਾਲ ਦਿਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।